ਅੱਗੇ ਲੰਘੀ ਜਾਓ ਜੀ, ਲੰਘੀ ਜਾਓ, ਲੰਘੀ ਜਾਓ।
ਮਾੜਾ ਜਿਹਾ ਪਿੱਛੇ ਹਟ ਜਾਓ ਵੀਰ।
ਇੱਕ ਮਿੰਟ ਹੋਇਓ ਮਾੜਾ ਜਿਹਾ ਜੀ, ਪਿੱਛੇ ਹੋ ਜਾਓ ਕਹਿੰਦੇ।
ਜੀ, ਫਰੇਮ ਬਣਾ ਲੈਣ ਦਿਓ।
ਉਰੇ ਆ ਜਾਓ, ਉਰੇ।
ਬਈ ਮਾੜਾ।
ਹਾਂਜੀ, ਇੱਧਰ ਆ ਜਾਓ, ਉਹ ਚਰਨਾਂ 'ਚ ਉਹ ਕਰਾ ਲਓ ਇੱਥੋਂ।
ਹਾਂਜੀ, ਆਪਾਂ
ਇੱਧਰ ਜਗ੍ਹਾ ਦੇ ਦਿਓ। ਹਾਂਜੀ, ਇੱਧਰ ਜਗ੍ਹਾ ਦੇ ਦਿਓ ਭਾਈ, ਇੱਧਰਲੇ ਪਾਸੇ ਆਏ, ਇੱਧਰ ਆ ਜਾਓ। ਪਿੱਛੇ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ।
ਮੰਨੀ ਉਧਰ ਬੈਠੇ ਨੇ ਬਾਈ ਜੀ।
ਇੱਥੇ ਰਖਾਈ ਦਿੰਦੇ ਜੀ ਪਿੱਛੇ ਡਾਕਟਰ ਸਾਹਿਬ, ਇੱਥੇ ਰਖਾਈ ਦਿੰਦੇ ਜੀ।
ਇਲਾਕੇ ਦੀ, ਸੂਬੇ ਦੀ ਤੇ ਦੇਸ਼ ਦੀ ਸੇਵਾ ਵੱਖ-ਵੱਖ ਜਗ੍ਹਾ ਤੇ ਬੈਠ ਕੇ ਕੀਤੀ। ਉਹ ਇੱਕ ਉੱਘੇ ਸਿਆਸਤਦਾਨ ਸਨ। ਉਹਨਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ। ਬਹੁਤ ਸਾਰੇ ਨੌਜਵਾਨ ਬੱਚਿਆਂ ਨੂੰ ਵੱਡੇ ਵੱਡੇ ਜਗ੍ਹਾ ਤੇ ਜਾ ਕੇ ਖੇਡਾਂ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ, ਉਸ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਮੇਰੇ ਪਰਿਵਾਰ ਦਾ ਤੇ ਮੇਰਾ ਉਹਨਾਂ ਨਾਲ ਇੱਕ ਨਿੱਜੀ ਤੇ ਪਰਿਵਾਰਿਕ, ਮੇਰੇ ਬਜ਼ੁਰਗਾਂ ਕਰਕੇ ਨੇੜਤਾ ਤੇ ਰਿਸ਼ਤਾ ਸੀ। ਅੱਜ ਜਿੱਥੇ ਮੈਨੂੰ ਨਿੱਜੀ ਤੌਰ ਤੇ ਇਸ ਗੱਲ ਦਾ ਘਾਟਾ ਪਿਆ, ਉੱਥੇ ਸਾਡੇ ਇਲਾਕੇ ਨੂੰ, ਸੂਬੇ ਨੂੰ ਤੇ ਦੇਸ਼ ਨੂੰ ਇੱਕ ਉੱਘੇ ਸਿਆਸਤਦਾਨ ਜੋ ਉਹਨਾਂ ਦੀ ਸ਼ਖਸੀਅਤ ਸੀ, ਉਸ ਦਾ ਇੱਕ ਬਹੁਤ ਵੱਡਾ ਨਾ ਪੂਰਨ ਹੋਣ ਵਾਲਾ ਘਾਟਾ ਪਿਆ।
ਦੇਸ਼ ਦਾ ਸਭ ਤੋਂ ਵੱਡਾ ਸਨਮਾਨ ਪਦਮ ਭੂਸ਼ਣ ਸਨਮਾਨ ਦਿੱਤਾ ਗਿਆ ਸੀ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਮੈਂ ਕਿਹਾ ਕਿ ਉਹਨਾਂ ਨੇ ਆਪਣੀ ਰਾਜਨੀਤਿਕ ਜੀਵਨ ਨੂੰ ਸੇਵਾ ਦੇ ਨਾਲ ਜੋੜ ਕੇ ਰੱਖਿਆ। ਉਹਨਾਂ ਨੇ ਜਿਹੜੇ ਜਿਹੜੇ ਖੇਤਰ ਦੇ ਵਿੱਚ ਉਹਨਾਂ ਨੂੰ ਸੇਵਾ ਲੱਗੀ, ਉਹਨਾਂ ਨੇ ਵੱਧ ਚੜ੍ਹ ਕੇ ਉਸ ਸੇਵਾ ਨੂੰ ਕੀਤਾ। ਅੱਜ ਉਸੇ ਕਰਕੇ ਉਸ ਵੇਲੇ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਇੰਨੀ ਵੱਡੀ ਆਨਰ ਦਿੱਤੀ ਸੀ।
ਤੋਂ ਉੱਪਰ ਉੱਠ ਕੇ ਅਸੀਂ ਗਰੁੱਪ ਬਣਾਇਆ ਹੋਇਆ ਸੀ ਔਰ ਹਫਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਕ ਦੂਜੇ ਦੇ ਘਰ ਅਸੀਂ ਖਾਣਾ ਖਾਂਦੇ ਸੀ। ਸੋ ਇੱਕ ਭਾਈਚਾਰਕ ਨਾਤੇ ਦੇ ਉੱਤੇ ਪੰਜਾਬ ਦੇ ਅਸੀਂ ਸਾਰੇ ਮਸਲੇ ਪਾਰਲੀਮੈਂਟ ਤੇ ਚੱਕਦੇ ਸੀ ਔਰ ਇਹਨੂੰ ਸਾਨੂੰ ਲੀਡ ਕਰਦੇ ਸੀ ਢੀਂਡਸਾ ਸਾਹਿਬ। ਸੋ ਇਹ ਬਹੁਤ ਅੱਛੀ ਯਾਦ ਹੈ, ਬਹੁਤ ਅੱਛੇ ਦੱਸ ਕੇ ਗਏ ਸੀ। ਹਾਂਜੀ।
ਅਗਰ ਰੀਸੈਂਟਲੀ ਕੋਈ ਗੱਲ ਹੋਈ ਸੀ ਕਿ ਜਦੋਂ ਬਿਮਾਰ ਸੀ?
ਹਾਂਜੀ।
ਕੋਈ ਰੀਸੈਂਟਲੀ ਤੁਹਾਡੀ
ਆਖਰੀ ਮੁਲਾਕਾਤ?
ਨਹੀਂ, ਆਖਰੀ ਮੁਲਾਕਾਤ ਮੇਰੀ ਡੇਢ ਇੱਕ ਸਾਲ ਪਹਿਲੇ ਮੇਰੇ ਖਿਆਲ 'ਚ ਇਹ ਜਦ ਇੱਕ ਸਾਡੇ ਹੈਗੇ ਨੇ ਕੈਂਥ ਸਾਹਿਬ, ਉਹਨਾਂ ਨੇ ਆਪਣੇ ਸਮਾਜ ਦਾ ਪ੍ਰੋਗਰਾਮ ਰੱਖਿਆ ਸੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਆਏ ਸੀ। ਉੱਥੋਂ ਮੈਂ ਆਖਰੀ ਮਿਲੀ ਹਾਂ ਇਹਨਾਂ ਨੂੰ। ਹਾਂਜੀ।
ਬਿਲਕੁਲ, ਸਾਫ਼ ਤੌਰ ਤੇ ਇਸ
ਸੁਖਦੇਵ ਸਿੰਘ ਢੀਂਡਸਾ ਦੁਨੀਆ ਤੇ ਨਹੀਂ ਰਹੇ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਲੰਬਾ ਸਮਾਂ ਤੁਹਾਡੇ ਨਾਲ ਰਹੇ ਨੇ।
ਸਰ, ਸੁਖਦੇਵ ਸਿੰਘ ਢੀਂਡਸਾ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਹਿਣ ਦੀ ਪਹਿਚਾਣ ਬਣਾਈ ਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ। ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵਿੱਚ ਲਾਇਆ, ਭਾਵੇਂ ਸਹਿਕਾਰਤਾ ਲਹਿਰ ਹੋਵੇ, ਭਾਵੇਂ ਪੰਚਾਇਤੀ ਰਾਜ ਸਿਸਟਮ ਹੋਵੇ, ਭਾਵੇਂ ਰਾਜਨੀਤੀ ਹੋਵੇ, ਭਾਵੇਂ ਧਾਰਮਿਕ, ਸਮਾਜਿਕ, ਹਰ ਖੇਤਰ ਦੇ ਵਿੱਚ, ਖਾਸ ਤੌਰ ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਇੱਕ ਨਿਵੇਕਲੀ ਪਹਿਚਾਣ ਰਹੀ ਆ ਔਰ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਿਆ ਨਹੀਂ ਜਾ ਸਕਦਾ।
ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ, ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ, ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਫਿਰ ਤਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ। ਸਾਡਾ ਸੰਬੰਧ ਰਾਜਨੀਤੀ ਨਹੀਂ ਸੀ ਕੇਵਲ, ਪਰਿਵਾਰਕ ਸੰਬੰਧ ਵੀ ਹੁਣ ਤੱਕ ਰਹੇ ਔਰ ਮੈਂ ਕਹਿ ਸਕਦਾ ਕਿ ਹਮੇਸ਼ਾ ਹੀ ਉਹ ਰਾਏ ਅੱਛੀ ਦਿੰਦੇ ਸੀ ਔਰ ਸੱਚ ਤੇ ਪਹਿਰਾ ਦਿੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ
ਪਰਿਵਾਰ ਨੂੰ ਤਾਂ ਘਾਟਾ ਹੈ ਹੀ, ਸਮਾਜ ਨੂੰ ਤੇ ਰਾਜਨੀਤੀ ਨੂੰ ਕਿੱਡਾ ਵੱਡਾ ਘਾਟਾ?
ਦੇਖੋ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੁੰਦਾ, ਪਰ ਉਹਨਾਂ ਦੇ ਜਾਣ ਦੀ, ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਸਮੁੱਚੇ ਸਮਾਜ ਨੂੰ ਆ, ਕਿਉਂਕਿ ਨਾ ਕੇਵਲ ਉਹ ਅਕਾਲੀ ਦਲ ਦੇ ਵਿੱਚ ਬਲਕਿ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ।
ਅੰਤਿਮ ਸਮੇਂ ਦੀ ਕੋਈ ਯਾਦ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਅੰਤਿਮ ਸਮੇਂ?
ਆ ਜਾਣ ਤੋਂ 4 ਦਿਨ ਪਹਿਲਾਂ ਮੈਂ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਦੋਂ ਮਿਲ ਕੇ ਆਏ ਉਹਨਾਂ ਨੂੰ, ਉਹਨਾਂ ਨੂੰ ਇੱਕੇ ਚਿੰਤਾ ਸੀ ਕਿ ਲੀਡਰ ਤਾਂ ਲੜਦੇ ਦੇਖੇ ਆ, ਧੜੇ ਤਾਂ ਪਾਰਟੀਆਂ 'ਚ ਦੇਖੇ ਨੇ, ਪਰ ਕਦੇ ਤਖਤਾਂ ਦਾ ਟਕਰਾਓ ਨਹੀਂ ਸੀ ਦੇਖਿਆ, ਜਥੇਦਾਰ ਸਾਹਿਬਾਨਾਂ ਦਾ ਟਕਰਾਅ ਨਹੀਂ ਸੀ ਦੇਖਿਆ। ਇਹ ਜਿਹੜੇ ਜਥੇਦਾਰ ਸਾਹਿਬਾਨ ਤੇ ਤਖਤ ਆਪੋ ਵਿੱਚ ਜੁੰਡੋ ਜੁੰਡੀ ਹੋ ਰਹੇ ਨੇ, ਅੱਜ ਇਹਨਾਂ ਨੂੰ ਸਿਰ ਜੋੜ ਕੇ ਬਿਠਾਉਣ ਦੀ ਲੋੜ ਆ। ਇਹ ਚਿੰਤਾ ਉਹ ਆਪਣੇ ਹਿਰਦੇ 'ਚ ਲੈ ਕੇ ਗਏ ਨੇ।
ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਜਿਹੜੇ ਸਾਡੇ ਇਲਾਕੇ ਦਾ ਅਸੀਂ ਕਹਿ ਸਕਦੇ ਹਾਂ ਕਿ ਸਿਆਸਤ ਦੇ ਧੁਰੰਦਰ ਰਹੇ ਆ ਔਰ ਬਾਬਾ ਬੋਹੜ ਕਹਿ ਸਕਦੇ ਹਾਂ ਉਹਨਾਂ ਨੂੰ ਸਿਆਸਤ ਦੇ ਰਹੇ ਆ, ਔਰ ਜਿਨ੍ਹਾਂ ਨੇ ਆਪਣੇ ਜਿਹੜਾ ਸਿਆਸੀ ਕਰੀਅਰ ਆ, ਇੱਕ ਕਾਲਜ ਦੀ ਪ੍ਰਧਾਨਗੀ ਤੋਂ ਲੈ ਕੇ ਚਾਹੇ ਪਿੰਡ ਦੇ ਸਰਪੰਚ ਬਣਨਾ, ਚਾਹੇ ਆਜ਼ਾਦ ਐਮਐਲਏ ਦੀ ਚੋਣ ਜਿੱਤਣਾ ਔਰ ਲਗਾਤਾਰ ਵਿਧਾਨ ਸਭਾ ਦੇ ਵਿੱਚ, ਕਦੇ ਰਾਜ ਸਭਾ ਦੇ ਵਿੱਚ, ਕਦੇ ਲੋਕ ਸਭਾ ਦੇ ਵਿੱਚ ਜਾਣਾ, ਮੈਨੂੰ ਲੱਗਦਾ ਕਿ ਬਹੁਤ ਥੋੜ੍ਹੇ।